ਜੀ, ਸਵਾਗਤ ਹੈ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਦਿੱਲੀ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਗਠਬੰਧਨ ਦਾ ਵੱਡਾ ਇਕੱਠ ਇੰਡੀਆ ਅਲਾਇੰਸ ਦਾ ਵੇਖਣ ਨੂੰ ਮਿਲੇਗਾ ਤੇ ਸਾਡੇ ਨਾਲ ਜੇਕਰ ਗੱਲ ਕਰੀਏ ਤਾਂ ਬਲਬੀਰ ਸਿੰਘ ਜੀ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਅੱਜ ਇੱਕ ਵੱਡਾ ਗਠਬੰਧਨ ਦਾ ਇਕੱਠ ਦਿੱਲੀ ਇਸ ਇਤਿਹਾਸਕ ਥਾਂ ਤੇ ਹੋਣ ਵਾਲਾ ਆ?
ਬਿਲਕੁਲ ਜੀ, ਅੱਜ ਸ਼ੁਰੂਆਤ ਹੋਏਗੀ ਜੀ ਔਰ ਲੋਕ ਰਾਜ ਦੀ ਬਹਾਲੀ ਹੋਏਗੀ।
ਸਰ, ਕਿਵੇਂ ਦੇਖਦੇ ਹੋ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਦਿੱਗਜ ਕਾਂਗਰਸੀ ਲਾ ਲਓ ਜਾਂ ਆਪਣੀ ਲਾ ਲਓ ਬੰਦੇ ਤਾਂ ਬੀਜੇਪੀ ਭਾਜਪਾ ਦਾ ਪੱਲਾ ਫੜ ਰਹੇ ਆ ਜੀ।
ਦਿੱਗਜ ਨਾ ਕਹੋ, ਟਰਨਕੋਟ ਕਹੋ। ਟਰਨਕੋਟ ਡਿਸਕਾਰਡਡ ਲੀਡਰ। ਪੰਜਾਬ ਦੀ ਭਾਜਪਾ ਦੀ ਲਿਸਟ ਵਿੱਚ ਭਾਜਪਾ ਦਾ ਇੱਕ ਵੀ ਟਕਸਾਲੀ ਲੀਡਰ ਦੱਸ ਦਿਓ ਮੈਨੂੰ। ਸਾਰੇ ਟਰਨਕੋਟ ਹੈ, ਸਾਰੇ ਡਿਸਕਾਰਡਡ ਲੀਡਰ ਹੈ। ਕੋਈ ਚਿੰਤਾ ਵਾਲੀ ਗੱਲ ਨਹੀਂ ਹੈ ਜੀ।
ਲੱਗਦਾ ਕਿ ਲੋਕ ਉਹਨਾਂ ਨੂੰ ਪਸੰਦ ਕਰਨਗੇ?
ਮੈਂ ਕਹਿੰਦਾ ਜੀ, ਉਹਨਾਂ ਨੂੰ ਲੋਕ ਵੜਨ ਨਹੀਂ ਦੇ ਰਹੇ ਜੀ, ਉਹਨਾਂ ਨੂੰ ਮੀਟਿੰਗ ਨਹੀਂ ਕਰਨ ਦਿੰਦੇ, ਰੈਲੀ ਨਹੀਂ ਕਰਨ ਦਿੰਦੇ। ਅਜੇ ਪਿੰਡਾਂ 'ਚ ਜਾਣ ਇਹ ਕਿਸਾਨ ਬਾਰਡਰ ਤੇ ਬੈਠੇ ਹੋਏ ਆ, ਉਹਨਾਂ ਨੇ ਬੀਜੇਪੀ ਵਾਲਿਆਂ ਨੂੰ ਤਾਂ ਪਿੰਡਾਂ 'ਚ ਵੜਨ ਹੀ ਨਹੀਂ ਦੇਣਾ ਜੀ।
ਸਰ, ਇੱਥੇ ਅੱਜ ਕੋਈ ਇਤਿਹਾਸਿਕ ਕੋਈ ਗੱਲ, ਕੋਈ ਵੱਡਾ ਐਲਾਨ ਜਾਂ ਕੋਈ ਅਹਿਮ ਫੈਸਲਾ ਲਿਆ ਜਾ ਸਕਦਾ ਜੀ?
ਥੋੜਾ ਜਿਹਾ ਇੰਤਜ਼ਾਰ ਕਰੋ ਜੀ, ਬਹੁਤ ਵੱਡੇ ਵੱਡੇ ਫੈਸਲੇ ਹੋਣਗੇ, ਵੱਡੇ ਵੱਡੇ ਐਲਾਨ ਹੋਣਗੇ।
ਲੱਗਦਾ ਕਿ ਦੇਸ਼ ਦੇ ਲੋਕਾਂ ਲਈ ਵਧੀਆ ਇੱਕ ਵਿਕਲਪ ਮਿਲ ਜਾਏਗਾ ਜੀ?
ਬਹੁਤ ਵਧੀਆ, ਬਹੁਤ ਵਧੀਆ ਵਿਕਲਪ ਮਿਲੇਗਾ ਜੀ। ਇਹ ਦੇਸ਼ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਅਕੋਰਡਿੰਗਲੀ ਸਾਰਾ ਕੁਝ ਹੋਏਗਾ ਜੀ।
ਬੀਜੇਪੀ ਦੀ ਟਿਕਟ ਪਰਨੀਤ ਕੌਰ ਨੂੰ ਮਿਲਿਆ ਮਹਾਰਾਜ ਦੇ ਘਰੋਂ, ਕਿਵੇਂ ਦੇਖਦੇ ਹੋ ਮੁਕਾਬਲਾ, ਕਿਵੇਂ ਦੇਖਦੇ ਹੋ?
ਯਾਰ, ਉਹ ਟਰਨਕੋਟ ਸਾਰੇ ਹੀ ਡਿਸਕਾਰਡਡ ਓਵਰ ਏਜ ਲੀਡਰ ਹੈ।
ਬਿਲਕੁਲ ਜੀ, ਧੰਨਵਾਦ ਜੀ। ਦੱਸ ਦਈਏ ਕਿ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਤੇ ਸਟੇਜ ਜੇਕਰ ਗੱਲ ਕਰੀਏ ਤਾਂ ਤਸਵੀਰ ਜ਼ਰੂਰ ਦਿਖਾ ਦਿੱਤੀ ਜਾਵੇ ਸੁਖਵਿੰਦਰ ਕਿ ਇਹ ਇੱਕ ਇੰਡੀਆ ਅਲਾਇੰਸ ਦੀ ਇੱਕ ਵੱਡੀ ਜਿਹੜੀ ਹੈਗੀ ਆ ਰੈਲੀ ਲਾ ਲਓ, ਇਕੱਠ ਲਾ ਲਓ ਗਠਬੰਧਨ ਦਾ, ਉਹ ਅੱਜ ਹੋਣ ਜਾ ਰਿਹਾ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਨਾਲ ਕਾਂਗਰਸ ਦੇ ਦਿੱਗਜ ਜਿਹੜੇ ਆਗੂ ਨੇ ਉਹ ਇੱਥੇ ਪਹੁੰਚਣਗੇ। ਤੇ ਦੱਸ ਦਈਏ ਕਿ ਸਿਰਫ ਪੰਜਾਬ ਹੀ ਨਹੀਂ, ਪੰਜਾਬ ਤੋਂ ਹੋਰਨਾਂ ਸੂਬਿਆਂ ਦੇ ਜਿਹੜੇ ਲੋਕ ਨੇ ਉਹ ਵੀ ਯੂਪੀ, ਮਹਾਰਾਸ਼ਟਰ, ਦਿੱਲੀ ਅਤੇ ਐਮਪੀ ਵਰਗੇ ਹੋਰ ਜਿਹੜੇ ਰਾਜਾਂ ਦੇ ਜਿਹੜੇ ਲੋਕ ਨੇ ਉਹ ਪਹੁੰਚਣਗੇ। ਜੀ, ਸਵਾਗਤ ਹੈ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਦਿੱਲੀ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਗਠਬੰਧਨ ਦਾ ਵੱਡਾ ਇਕੱਠ ਇੰਡੀਆ ਅਲਾਇੰਸ ਦਾ ਵੇਖਣ ਨੂੰ ਮਿਲੇਗਾ ਤੇ ਸਾਡੇ ਨਾਲ ਜੇਕਰ ਗੱਲ ਕਰੀਏ ਤਾਂ ਬਲਬੀਰ ਸਿੰਘ ਜੀ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਅੱਜ ਇੱਕ ਵੱਡਾ ਗਠਬੰਧਨ ਦਾ ਇਕੱਠ ਦਿੱਲੀ ਇਸ ਇਤਿਹਾਸਕ ਥਾਂ ਤੇ ਹੋਣ ਵਾਲਾ ਆ?
ਬਿਲਕੁਲ ਜੀ, ਅੱਜ ਸ਼ੁਰੂਆਤ ਹੋਏਗੀ ਜੀ ਔਰ ਲੋਕ ਰਾਜ ਦੀ ਬਹਾਲੀ ਹੋਏਗੀ।
ਸਰ, ਕਿਵੇਂ ਦੇਖਦੇ ਹੋ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਦਿੱਗਜ ਕਾਂਗਰਸੀ ਲਾ ਲਓ ਜਾਂ ਆਪਣੀ ਲਾ ਲਓ ਬੰਦੇ ਤਾਂ ਬੀਜੇਪੀ ਭਾਜਪਾ ਦਾ ਪੱਲਾ ਫੜ ਰਹੇ ਆ ਜੀ।
ਦਿੱਗਜ ਨਾ ਕਹੋ, ਟਰਨਕੋਟ ਕਹੋ। ਟਰਨਕੋਟ ਡਿਸਕਾਰਡਡ ਲੀਡਰ। ਪੰਜਾਬ ਦੀ ਭਾਜਪਾ ਦੀ ਲਿਸਟ ਵਿੱਚ ਭਾਜਪਾ ਦਾ ਇੱਕ ਵੀ ਟਕਸਾਲੀ ਲੀਡਰ ਦੱਸ ਦਿਓ ਮੈਨੂੰ। ਸਾਰੇ ਟਰਨਕੋਟ ਹੈ, ਸਾਰੇ ਡਿਸਕਾਰਡਡ ਲੀਡਰ ਹੈ। ਕੋਈ ਚਿੰਤਾ ਵਾਲੀ ਗੱਲ ਨਹੀਂ ਹੈ ਜੀ।
ਲੱਗਦਾ ਕਿ ਲੋਕ ਉਹਨਾਂ ਨੂੰ ਪਸੰਦ ਕਰਨਗੇ?
ਮੈਂ ਕਹਿੰਦਾ ਜੀ, ਉਹਨਾਂ ਨੂੰ ਲੋਕ ਵੜਨ ਨਹੀਂ ਦੇ ਰਹੇ ਜੀ, ਉਹਨਾਂ ਨੂੰ ਮੀਟਿੰਗ ਨਹੀਂ ਕਰਨ ਦਿੰਦੇ, ਰੈਲੀ ਨਹੀਂ ਕਰਨ ਦਿੰਦੇ। ਅਜੇ ਪਿੰਡਾਂ 'ਚ ਜਾਣ ਇਹ ਕਿਸਾਨ ਬਾਰਡਰ ਤੇ ਬੈਠੇ ਹੋਏ ਆ, ਉਹਨਾਂ ਨੇ ਬੀਜੇਪੀ ਵਾਲਿਆਂ ਨੂੰ ਤਾਂ ਪਿੰਡਾਂ 'ਚ ਵੜਨ ਹੀ ਨਹੀਂ ਦੇਣਾ ਜੀ।
ਸਰ, ਇੱਥੇ ਅੱਜ ਕੋਈ ਇਤਿਹਾਸਿਕ ਕੋਈ ਗੱਲ, ਕੋਈ ਵੱਡਾ ਐਲਾਨ ਜਾਂ ਕੋਈ ਅਹਿਮ ਫੈਸਲਾ ਲਿਆ ਜਾ ਸਕਦਾ ਜੀ?
ਥੋੜਾ ਜਿਹਾ ਇੰਤਜ਼ਾਰ ਕਰੋ ਜੀ, ਬਹੁਤ ਵੱਡੇ ਵੱਡੇ ਫੈਸਲੇ ਹੋਣਗੇ, ਵੱਡੇ ਵੱਡੇ ਐਲਾਨ ਹੋਣਗੇ।
ਲੱਗਦਾ ਕਿ ਦੇਸ਼ ਦੇ ਲੋਕਾਂ ਲਈ ਵਧੀਆ ਇੱਕ ਵਿਕਲਪ ਮਿਲ ਜਾਏਗਾ ਜੀ?
ਬਹੁਤ ਵਧੀਆ, ਬਹੁਤ ਵਧੀਆ ਵਿਕਲਪ ਮਿਲੇਗਾ ਜੀ। ਇਹ ਦੇਸ਼ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਅਕੋਰਡਿੰਗਲੀ ਸਾਰਾ ਕੁਝ ਹੋਏਗਾ ਜੀ।
ਬੀਜੇਪੀ ਦੀ ਟਿਕਟ ਪਰਨੀਤ ਕੌਰ ਨੂੰ ਮਿਲਿਆ ਮਹਾਰਾਜ ਦੇ ਘਰੋਂ, ਕਿਵੇਂ ਦੇਖਦੇ ਹੋ ਮੁਕਾਬਲਾ, ਕਿਵੇਂ ਦੇਖਦੇ ਹੋ?
ਯਾਰ, ਉਹ ਟਰਨਕੋਟ ਸਾਰੇ ਹੀ ਡਿਸਕਾਰਡਡ ਓਵਰ ਏਜ ਲੀਡਰ ਹੈ।
ਬਿਲਕੁਲ ਜੀ, ਧੰਨਵਾਦ ਜੀ। ਦੱਸ ਦਈਏ ਕਿ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਤੇ ਸਟੇਜ ਜੇਕਰ ਗੱਲ ਕਰੀਏ ਤਾਂ ਤਸਵੀਰ ਜ਼ਰੂਰ ਦਿਖਾ ਦਿੱਤੀ ਜਾਵੇ ਸੁਖਵਿੰਦਰ ਕਿ ਇਹ ਇੱਕ ਇੰਡੀਆ ਅਲਾਈਅੰਸ ਦੀ ਇੱਕ ਵੱਡੀ ਜਿਹੜੀ ਹੈਗੀ ਆ ਰੈਲੀ ਲਾ ਲਓ, ਇਕੱਠ ਲਾ ਲਓ ਗਠਬੰਧਨ ਦਾ, ਉਹ ਅੱਜ ਹੋਣ ਜਾ ਰਿਹਾ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਨਾਲ ਕਾਂਗਰਸ ਦੇ ਦਿੱਗਜ ਜਿਹੜੇ ਆਗੂ ਨੇ ਉਹ ਇੱਥੇ ਪਹੁੰਚਣਗੇ। ਤੇ ਦੱਸ ਦਈਏ ਕਿ ਸਿਰਫ ਪੰਜਾਬ ਹੀ ਨਹੀਂ, ਪੰਜਾਬ ਤੋਂ ਹੋਰਨਾਂ ਸੂਬਿਆਂ ਦੇ ਜਿਹੜੇ ਲੋਕ ਨੇ ਉਹ ਵੀ ਯੂਪੀ, ਮਹਾਰਾਸ਼ਟਰ, ਦਿੱਲੀ ਅਤੇ ਐਮਪੀ ਵਰਗੇ ਹੋਰ ਜਿਹੜੇ ਰਾਜਾਂ ਦੇ ਜਿਹੜੇ ਲੋਕ ਨੇ ਉਹ ਪਹੁੰਚਣਗੇ।